ਦੇਖ ਰਹੇ ਹੋ Live Tej Channel, ਤਾਂ ਮੈਂ ਹਾਂ ਗੁਰਪ੍ਰੀਤ ਕੌਰ। ਦੋਸਤੋ, ਅੱਜ ਅਸੀਂ ਪਟਿਆਲਾ ਦੇ ਨਵੇਂ ਬੱਸ ਸਟੈਂਡ ਤੇ ਪਹੁੰਚੇ ਹੋਏ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇੱਕ ਬੱਸ ਸਟੈਂਡ ਨੂੰ ਨਵੀਂ ਦਿੱਖ ਦਿੱਤੀ ਗਈ ਹੈ। ਇਸ ਤਰੀਕੇ ਦੇ ਨਾਲ ਲੱਗ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਇੱਕ ਏਅਰਪੋਰਟ ਬਣਾਇਆ ਗਿਆ ਹੋਵੇ। ਤੁਸੀਂ ਸਾਫ਼-ਸਾਫ਼ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਟਿਆਲਾ ਦਾ ਨਵਾਂ ਬੱਸ ਸਟੈਂਡ, ਜੋ ਕਿ ਜਿਮਨੀ ਚੋਣਾਂ ਖਤਮ ਹੋਣ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਸਾਡੇ ਪੰਜਾਬ ਦੇ ਸੀਐਮ ਮਾਨ ਨੇ 16 ਮਈ ਨੂੰ ਇਸ ਬੱਸ ਸਟੈਂਡ ਦਾ ਜਿਹੜਾ ਕਿ ਉਦਘਾਟਨ ਕੀਤਾ ਸੀ। ਤੁਹਾਨੂੰ ਦੱਸ ਦਈਏ ਕਿ 16 ਮਈ ਨੂੰ ਇਸ ਦਾ ਉਦਘਾਟਨ ਕੀਤਾ ਗਿਆ ਤੇ ਅੱਜ ਜਿਹੜੀ ਇਸ ਦੀ ਕੀ ਹੈ ਬੱਸਾਂ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮੇਨ ਮਕਸਦ ਇੱਥੇ ਆਉਣ ਦਾ ਇਹ ਹੈ ਕਿ ਨਵਾਂ ਬੱਸ ਸਟੈਂਡ ਪਟਿਆਲਾ ਤੋਂ ਬਾਹਰ ਬਣਾਇਆ ਗਿਆ ਹੈ। ਬਹੁਤ ਦੂਰ ਪੈਂਦਾ ਇਹਨਾਂ ਨੂੰ ਇਹ ਬੱਸ ਸਟੈਂਡ, ਜੋ ਕਿ ਇਹ ਰਾਜਪੁਰਾ ਸਰਹੰਦ ਰੋਡ ਤੇ ਜਿਹੜਾ ਬੱਸ ਸਟੈਂਡ ਹੈ ਇਹ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ 25 ਅਕਤੂਬਰ 2021 ਦੇ ਵਿੱਚ ਕੈਪਟਨ ਦੀ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ, ਜੋ ਕਿ ਇਹ ਅੱਜ ਦੇ ਟਾਈਮ ਦੇ ਵਿੱਚ 2023 ਦੇ ਵਿੱਚ 16 ਮਈ ਨੂੰ ਸੀਐਮ ਮਾਨ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਸੋ ਹਰੀ ਝੰਡੀ ਦੇ ਕੇ ਇੱਥੇ ਦੀ ਸ਼ੁਰੂਆਤ ਕੀਤੀ ਗਈ ਤੇ ਅੱਜ ਜਿਹੜਾ ਕਿ ਬੱਸਾਂ ਦੀ ਜਿਹੜੀ ਸ਼ੁਰੂਆਤ ਹੈ, ਯਾਤਰੀਆਂ ਨੂੰ ਕਿਸ ਤਰੀਕੇ ਦੇ ਨਾਲ ਆਉਣਾ ਜਾਣ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਨੇ, ਇਸ ਨੂੰ ਜਾਣਨ ਦੇ ਲਈ ਅੱਜ ਅਸੀਂ ਇੱਥੇ ਨਵੇਂ ਬੱਸ ਸਟੈਂਡ ਤੇ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਬੱਸ ਸਟੈਂਡ ਦੀ ਬਹੁਤ ਜ਼ਿਆਦਾ ਖਾਸੀਅਤ ਇਹ ਹੈ ਕਿ ਇੱਥੇ 45 ਕਾਊਂਟਰ ਜਿਹੜੇ ਬਣਾਏ ਗਏ ਨੇ ਔਰ ਜਿਹੜਾ ਪੁਰਾਣਾ ਬੱਸ ਸਟੈਂਡ ਹੈ, ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨੂੰ ਵੀ ਚਾਲੂ ਰੱਖਿਆ ਜਾਏਗਾ। ਸੋ ਅੱਜ ਅਸੀਂ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਪਟਿਆਲਾ ਸ਼ਹਿਰ ਛੱਡ ਕੇ ਅੱਜ ਇੱਥੇ ਸਰਹੰਦ ਬਾਈਪਾਸ ਦੇ ਉੱਪਰ ਖੜੇ ਹੋਏ ਨੇ, ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਆਪਾਂ ਤੁਹਾਨੂੰ ਬੱਸ ਸਟੈਂਡ ਦੀ ਪੂਰੀ ਵੀਡੀਓ ਵੀ ਦਿਖਾਵਾਂਗੇ ਕਿ ਇਸ ਬੱਸ ਸਟੈਂਡ ਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ ਨੇ, ਇਹਦੇ ਵਿੱਚ ਹੋਰ ਕੀ ਕੁਝ ਨਵਾਂ ਕੀਤਾ ਗਿਆ ਹੈ, ਜਦਕਿ ਸੀਐਮ ਮਾਨ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪਟਿਆਲੇ ਦੀ ਤਰ੍ਹਾਂ ਅਸੀਂ ਸੂਬੇ ਭਰ ਦੇ ਹੋਰ ਵੀ ਬੱਸ ਸਟੈਂਡ ਦੀ ਜਿਹੜੀ ਹੈ ਦਿੱਖ ਜਿਹੜੀ ਹੈ ਇਸ ਤਰੀਕੇ ਦੇ ਨਾਲ ਕੀਤੀ ਜਾਵੇਗੀ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ ਕਿ ਤੁਸੀਂ ਇਹ ਜਿਹੜੀਆਂ ਬੱਸ ਸਟੈਂਡ ਦੀਆਂ ਤਸਵੀਰਾਂ ਨੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਪਟਿਆਲਾ ਦੇ ਵਿੱਚ ਇੱਕ ਨਵਾਂ ਬੱਸ ਸਟੈਂਡ ਬਣਾਇਆ ਗਿਆ ਹੈ, ਜਿਸ ਨੂੰ ਆਧੁਨਿਕ ਜਿਹੜੀ ਹੈ ਦਿੱਖ ਦਿੱਤੀ ਗਈ ਹੈ। ਪਟਿਆਲਾ ਦੇ ਵਿੱਚ ਵੀ ਜਿਹੜੀ ਹੈ ਸੀਐਮ ਮਾਨ ਦੇ ਵੱਲੋਂ ਇਹੀ ਸ਼ੁਰੂਆਤ ਕੀਤੀ ਗਈ ਹੈ, ਉਹਨਾਂ ਨੂੰ ਫੋਰਨ ਕੰਟਰੀ ਵਾਂਗ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਅਕੋਰਡਿੰਗ ਉਹਨਾਂ ਨੇ ਪਟਿਆਲਾ ਦੇ ਵਿੱਚ ਇੱਕ ਆਧੁਨਿਕ ਤਰੀਕੇ ਦੇ ਨਾਲ ਜਿਹੜਾ ਨਵਾਂ ਬੱਸ ਸਟੈਂਡ ਤਿਆਰ ਕੀਤਾ ਹੈ, ਜੋ ਕਿ ਇੱਕ ਬਿਲਕੁਲ ਏਅਰਪੋਰਟ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਤੁਸੀਂ ਸਾਫ਼-ਸਾਫ਼ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹੁਣ ਮੈਂ ਇੱਥੋਂ ਦੇ ਜਿਹੜੇ ਲੋਕ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੀ ਕਿ ਉਹਨਾਂ ਨੂੰ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਬੱਸ ਦੀ, ਉਹਨਾਂ ਨੂੰ ਅੱਜ ਪਹਿਲੇ ਦਿਨ 'ਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਨੇ। ਸੋ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਬਾਅਦ ਵਿੱਚ ਸਰਕਾਰ ਇਸ ਤੇ ਕੀ ਕੰਮ ਕਰਦੀ ਹੈ, ਉਹ ਵੀ ਆਪਾਂ ਬਾਅਦ 'ਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਿਖਾਵਾਂਗੇ, ਕਿਉਂਕਿ ਅੱਜ ਪਹਿਲਾ ਦਿਨ ਹੋਣ ਦੇ ਕਰਕੇ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਤਾਂ ਜਨਤਾ ਨੂੰ ਜ਼ਰੂਰ ਆਉਣਗੀਆਂ, ਕਿਉਂਕਿ ਹੌਲੀ ਹੌਲੀ ਫਿਰ ਸਰਕਾਰ ਵੀ ਇਹਦੇ ਵਿੱਚ ਚੇਂਜਸ ਕਰਨਗੇ। ਹੋਰ ਕੀ ਕੁਝ ਚੇਂਜਸ ਹੋਣਗੇ ਤਾਂ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ। ਫਿਲਹਾਲ ਇੱਥੇ ਜਿਹੜੇ ਆਟੋ ਨੇ, ਪੁਰਾਣੇ ਬੱਸ ਸਟੈਂਡ ਦੀ ਤਰ੍ਹਾਂ ਇੱਥੇ ਬਾਹਰ ਖੜੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਹੈ ਆਟੋ ਸਟੈਂਡ ਵੀ ਬਣਾਇਆ ਗਿਆ ਹੈ, ਇੱਥੇ ਬੱਸਾਂ ਵੀ ਆਉਂਦੀਆਂ ਨੇ। ਬੱਸਾਂ ਕਿਸ ਤਰੀਕੇ ਦੇ ਨਾਲ ਆਉਂਦੀਆਂ ਨੇ, ਇਹ ਵੀ ਤੁਹਾਨੂੰ ਪੂਰੀ ਤਰੀਕੇ ਦੇ ਨਾਲ ਦਿਖਾਵਾਂਗੇ। ਸੋ ਹੁਣ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦਾ ਅੱਜ ਪਹਿਲਾ ਦਿਨ ਸੀ, ਉਹਨਾਂ ਨੂੰ ਕਿੰਨੀ ਕੁ ਮੁਸ਼ਕਲ ਆਈ। ਹਾਲਾਂਕਿ ਇਹ ਇੱਕਦਮ ਹੋਇਆ, 16 ਮਈ ਨੂੰ ਇਸ ਦਾ ਉਦਘਾਟਨ ਕੀਤਾ ਗਿਆ, ਅੱਜ ਇਸ ਦੀ ਸ਼ੁਰੂਆਤ ਕੀਤੀ ਗਈ। ਪਹਿਲੇ ਦਿਨ ਹਰੇਕ ਕੰਮ ਨੂੰ ਜਦੋਂ ਕੋਈ ਸ਼ੁਰੂਆਤ ਕਰਦਾ ਹੈ ਤਾਂ ਉਸ ਨੂੰ ਥੋੜ੍ਹੀ ਜਿਹੀ ਮੁਸ਼ਕਲ ਤਾਂ ਆਉਂਦੀ ਹੈ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਇੱਥੇ ਪੁਲਿਸ ਅਧਿਕਾਰੀ ਮੌਜੂਦ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਡੇ
ਸਰ, ਮੈਂ ਅੱਜ ਤੁਹਾਨੂੰ ਪੁੱਛਣਾ ਚਾਹਾਂਗੀ, ਬੱਸ ਸਟੈਂਡ ਦੀ ਅੱਜ ਇੱਥੇ ਸ਼ੁਰੂਆਤ ਹੋ ਚੁੱਕੀ ਹੈ, ਤੁਹਾਨੂੰ ਲੋਕਾਂ ਨੂੰ ਸਮਝਾਉਣ ਵਿੱਚ, ਅੰਦਰ ਕਰਨ 'ਚ ਜਾਂ ਇਹਨਾਂ ਨੂੰ ਬਾਹਰ ਕੱਢਣ 'ਚ ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ?
ਕਾਫੀ ਪਰੇਸ਼ਾਨੀ ਆ ਰਹੀ ਹੈ, ਟ੍ਰੈਫਿਕ 'ਚ ਵੀ ਪਰੇਸ਼ਾਨੀ ਆ ਰਹੀ ਆ, ਬਾਕੀ ਅੰਦਰ ਆਉਣ ਜਾਣ ਵਾਲਿਆਂ ਨੂੰ, ਜਿਹੜੀ ਆਮ ਜਨਤਾ ਆਉਣ ਵਾਲੀ ਆ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਆ। ਖਾਸ ਕਰਕੇ ਜਿਹੜੇ ਪੁਰਾਣੇ ਬੱਸ ਅੱਡੇ ਤੋਂ ਆਉਂਦੇ ਨੇ ਜਾਂ ਜਾਂਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਆ।
ਜੀ ਬਿਲਕੁਲ ਸਰ, ਇਹ ਤਾਂ ਹੈ ਕਿ ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਉਹ ਸਾਰਿਆਂ ਨੂੰ ਨੇੜੇ ਪੈਂਦਾ ਸੀ, ਅੱਧ ਵਿਚਕਾਰ ਹੋਣ ਦੇ ਲਾਗੇ ਆਸ-ਪਾਸ ਦੇ ਪਿੰਡਾਂ ਨੂੰ ਇੱਕ ਬਰਾਬਰ ਪੈਂਦਾ ਸੀ, ਜਦ ਕਿ ਇਹ ਜਿਹੜਾ ਬੱਸ ਸਟੈਂਡ ਹੈ ਇਹ ਆਊਟ ਆਫ ਪਟਿਆਲਾ ਯਾਨੀ ਕਿ ਰਾਜਪੁਰਾ ਸਰਹੰਦ ਰੋਡ ਤੇ ਬਣਾਇਆ ਗਿਆ, ਜਿਸ ਨਾਲ ਪਟਿਆਲਾ ਵਾਸੀਆਂ ਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਹਾਂਜੀ।
ਆਪਾਂ ਹੋਰ ਵੀ ਅੱਗੇ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਅੱਜ ਦੀ ਪ੍ਰਤੀਕਿਰਿਆ ਉਹਨਾਂ ਦੀ ਕੀ ਰਹੂਗੀ, ਕੀ ਹੈ ਜਾਂ ਉਹਨਾਂ ਨੂੰ ਕਿੰਨੀ ਕੁ ਮੁਸ਼ਕਲ ਆਈ ਹੈ। ਆਪਾਂ ਬੱਸ ਸਟੈਂਡ ਦੇ ਅੰਦਰ ਜਾ ਕੇ ਪੁੱਛਦੇ ਹਾਂ, ਆਓ ਫਿਰ ਚੱਲਦੇ ਹਾਂ। ਹੁਣ ਮੇਰੇ ਨਾਲ ਸਰਕਾਰੀ ਮੁਲਾਜ਼ਮ ਜਿਹੜੇ ਆ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਨਵਾਂ ਬੱਸ ਸਟੈਂਡ ਅੱਜ ਇੱਥੇ ਸਟਾਰਟ ਹੋਇਆ ਆਊਟ ਆਫ ਪਟਿਆਲਾ ਤੋਂ ਬਾਹਰ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਪਟਿਆਲਾ ਦਾ ਜਿਹੜਾ ਬੱਸ ਸਟੈਂਡ ਸੀਗਾ ਉਹ ਈਜ਼ੀ ਪੈਂਦਾ ਲੋਕਾਂ ਨੂੰ ਕਿ ਜਾਂ ਫਿਰ ਇਹ ਵਾਲਾ ਬੱਸ ਸਟੈਂਡ?
ਮੈਮ, ਈਜ਼ੀ ਤਾਂ ਉਹ ਪੈਂਦਾ ਸੀ, ਬਸ ਉਹ ਟ੍ਰੈਫਿਕ ਦੇ ਜਾਮ ਕਰਕੇ ਬਹੁਤ ਤਕਲੀਫ ਸੀ। ਕੋਈ ਆ ਰਿਹਾ ਜਾਂ ਐਕਸੀਡੈਂਟ ਵਗੈਰਾ ਬਹੁਤ ਹੁੰਦੇ ਸੀ ਤੇ ਮੇਨ ਗੇਟ ਤੇ 24 ਘੰਟੇ ਟ੍ਰੈਫਿਕ ਲੱਗੀ ਰਹਿੰਦੀ ਸੀ, ਆਟੋ ਰਿਕਸ਼ਾ ਵਾਲਿਆਂ ਦੀ ਸੀ। ਇੱਕ ਤਰ੍ਹਾਂ ਦੇ ਆਪਾਂ ਨੂੰ ਆਸਾਨ ਵੀ ਹੋਇਆ ਵੀ ਜੋ ਟ੍ਰੈਫਿਕ ਸਾਰੀ ਬਾਹਰੋਂ ਬਾਹਰ ਹੋ ਗਈ, ਮੇਨ ਬੱਸ ਸਟੈਂਡ ਆ ਗਿਆ ਆਪਣਾ ਉਰੇ। ਯਾਨੀ ਲੋਕਾਂ ਨੂੰ ਮੁਸ਼ਕਿਲ ਇਹ ਆਉਂਦੀ ਹੈ, ਕੋਈ ਨਾ ਉੱਧਰ ਨੇੜੇ ਬਾਜ਼ਾਰ ਸੀ, ਲੋਕਾਂ ਨੂੰ ਤੰਗੀ ਆਉਂਦੀ ਹੈ। ਵੈਸੇ ਮੈਨੂੰ ਇੱਕ ਕੰਮ ਸਹੀ ਹੈ ਬਿਲਕੁਲ।
ਸਰ, ਜਿਹੜੇ ਰੂਟਸ ਚੇਂਜ ਕੀਤੇ ਗਏ ਨੇ, ਜਿਹੜੇ ਹੁਣ ਸਮਾਣਾ ਤੋਂ ਪਾਤੜਾਂ ਆਉਂਦੇ ਸੀਗੇ ਉਹ ਪਸਿਆਣਾ ਤੋਂ ਹੋ ਕੇ ਬੱਸ ਜਾਂਦੀ ਹੈ, ਜਿਹੜੇ ਜਿਨ੍ਹਾਂ ਨੇ ਰਜਿੰਦਰਾ ਉਤਰਨਾ ਸੀ, ਜਿਨ੍ਹਾਂ ਨੇ ਆਪਣਾ ਦੁੱਖਨਿਵਾਰਨ ਸਾਹਿਬ ਉਤਰਨਾ ਸੀਗਾ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਹੈ। ਇਸ ਦੇ ਵਿੱਚ ਸਰਕਾਰ ਹੋਰ ਕੀ ਕੁਝ ਕਰ ਸਕਦੀ ਹੈ? ਕੋਈ ਹੋਰ ਉਹਨਾਂ ਦੀ ਟਰਾਂਸਪੋਰਟ ਕਰ ਸਕਦੀ ਹੈ ਕਿ ਜਾਂ ਫਿਰ ਲੋਕਾਂ ਦੇ ਡਬਲ ਭਾਰ ਪੈ ਸਕਦਾ ਹੈ?
ਮੈਮ ਨਹੀਂ, ਬਿਲਕੁਲ ਟਰਾਂਸਪੋਰਟ ਅਲੱਗ ਹੋਣੀ ਹੈ। ਜੋ ਮਿਨੀ ਬੱਸਾਂ ਨੇ ਆਪਣੀਆਂ, ਉਹ ਚੱਲਿਆ ਕਰਨਗੇ ਬੱਸ ਸਟੈਂਡ ਮੇ ਲੋਕਲ, ਜਿਵੇਂ ਪੁਰਾਣਾ ਬੱਸ ਸਟੈਂਡ ਹੋ ਗਿਆ, ਫੁਹਾਰਾ ਚੌਂਕ ਹੋ ਗਿਆ ਆਪਣਾ ਸਮਾਨ।
ਸਰ, ਇੱਕ ਉਹਦੇ ਵਿੱਚ ਜਿਹੜੇ ਸਟੂਡੈਂਟਸ ਨੇ ਪਾਸ ਬਣਾਇਆ ਹੁੰਦਾ, ਉਹਦਾ ਅੱਜ ਕਿਰਾਇਆ ਕਿ 10 ਰੁਪਏ ਕਿਰਾਇਆ ਉਹਨਾਂ ਨੇ ਲਿਆ ਸੀ, ਕਹਿੰਦੇ ਸਟੂਡੈਂਟ ਪਾਸ ਨਹੀਂ ਚੱਲੂਗਾ ਸਰਕਾਰੀ ਬੱਸ ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਸਟੂਡੈਂਟਸ ਤੇ ਵੀ ਡਬਲ ਭਾਰ ਪੈ ਰਿਹਾ।
ਮੈਮ, ਸਟੂਡੈਂਟ ਦਾ ਮੈਂ ਤੁਹਾਡੇ ਤੋਂ ਕੋਲ ਪਤਾ ਲੱਗਿਆ ਮੈਨੂੰ, ਕੋਈ ਗੱਲ ਨਹੀਂ, ਛਾਣਬੀਣ ਕਰਾਂਗੇ ਜੀ ਜੋ ਵੀ ਹੋਇਆ।
ਉਹ ਪਾਸ ਵਗੈਰਾ ਜਾਂ ਫਿਰ ਪਟਿਆਲਾ ਬੱਸ ਸਟੈਂਡ ਤੱਕ ਆਉਣਾ ਕਿ ਮੈਡਮ ਕਿਲੋਮੀਟਰ ਹਿਸਾਬ ਨਾਲ ਪਾਸ ਬਣਦਾ ਹੁੰਦਾ।
ਜੀ।
ਹਾਂਜੀ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੇਂਜਸ ਹੋਣਗੇ ਨਵੇਂ ਬੱਸ ਸਟੈਂਡ ਨੂੰ ਲੈ ਕੇ?
ਹਾਂਜੀ, ਬਹੁਤ ਵਧੀਆ ਉਹ ਹੋਊਗਾ ਜੀ, ਮਤਲਬ ਇਲੈਕਟ੍ਰੋਨਿਕ ਬੱਸਾਂ ਚੱਲਣਗੀਆਂ ਜੀ, ਉਹ ਨਵੇਂ ਬੱਸ ਸਟੈਂਡ ਤੱਕ ਸਾਰੇ ਪਟਿਆਲੇ 'ਚੋਂ ਸਵਾਰੀ ਲੈ ਕੇ ਆਇਆ ਕਰੂਗੀ।
Thank you sir, ਬਹੁਤ ਬਹੁਤ ਸ਼ੁਕਰੀਆ। ਸੋ ਮੇਰੇ ਨਾਲ ਹੁਣ ਹਰਿਆਣਾ ਰੋਡਵੇਜ਼ ਦੇ ਮੁਲਾਜ਼ਮ ਮੌਜੂਦ ਨੇ, ਆਪਾਂ ਉਹਨਾਂ ਤੋਂ ਗੱਲਬਾਤ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਅੱਜ ਦਾ ਜਿਹੜਾ ਪਹਿਲਾ ਦਿਨ ਸੀ ਉਹਨਾਂ ਦਾ ਕਿੱਦਾਂ ਰਿਹਾ, ਕਿ ਲੋਕਾਂ ਨੂੰ ਸਮਝਾਉਣ ਵਿੱਚ ਕੋਈ ਮੁਸ਼ਕਲ ਆਈ ਕਿ ਜਾਂ ਉਹਨਾਂ ਦਾ ਵਧੀਆ ਰਿਹਾ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
सर, आप हमें बताइए कि आपको आज का दिन कैसा लगा, क्योंकि आज पहला दिन था।
आज का दिन बहुत बढ़िया था, कोई प्रॉब्लम नहीं आई, बिल्कुल अच्छा। एक बस स्टैंड का जो नया बस स्टैंड बना है, नवीनीकरण बहुत अच्छा है।
सर, जो दुख निवारण उतरते हैं, जो राजिंद्रा उतरते हैं, उनके लिए कोई परेशानी आई आपको उतारने में?
उनका तो अभी तो कोई प्रॉब्लम नहीं, हमें तो अब तो शुरू में ही पड़ता था, राजिंद्रा तो आगे पड़ेगा, हमने तो बस स्टैंड में उतार दिया, वो तो लोग ही बताएंगे बाद में उनको आई या परेशानी नहीं आई। लेकिन एक बात ज़रूर कहना चाहेंगे, जब बस स्टैंड आने में कोई प्रॉब्लम, जब जाएंगे बाहर निकलते ही चौक है, यहाँ पे भीड़ भड़ाका है, जैसे आने का फ्लाई ओवर है बस स्टैंड के अंदर, ऐसे ही जाने के लिए फ्लाई ओवर होना चाहिए था, तो बस स्टैंड पे से निकलते समय जाम की नौबत आएगी।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਨੇ ਜਾਂ ਹਰਿਆਣਾ ਰੋਡਵੇਜ਼ ਦੇ ਮੁਲਾਜ਼ਮ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ। ਤੇ ਦੋਸਤੋ, ਮੇਰੇ ਨਾਲ ਹੁਣ ਪੀਆਰਟੀਸੀ ਦੇ ਮੁਲਾਜ਼ਮ ਮੌਜੂਦ ਨੇ ਜੋ ਕੰਟਰੋਲ ਰੂਮ 'ਚ ਬੈਠਦੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਹਿਲਾ ਦਿਨ ਸੀਗਾ ਇੱਧਰ, ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਫਿਲਹਾਲ ਹਲੇ ਕੁਛ ਵੀ ਨਹੀਂ, ਮਤਲਬ ਕੰਟਰੋਲ ਰੂਮ ਪ੍ਰੋਪਰ ਨਹੀਂ ਹੈਗੇ ਹਲੇ ਨਾ, ਸਾਡੇ ਕੋਲ ਚੀਜ਼ਾਂ ਨਹੀਂ ਹੈਗੀਆਂ ਆਪਣੇ ਕੋਲ ਪੂਰੀਆਂ, ਟੇਬਲ ਨਹੀਂ ਹੈਗੇ ਹਲੇ, ਕੁਰਸੀਆਂ ਨਹੀਂ ਹੈਗੀਆਂ ਹਲੇ, ਉਹ ਆ ਰਹੇ ਨੇ ਪਿੱਛੋਂ, ਹਲੇ ਗੱਲ ਕਰੀ ਸੀਗੀ ਵੀ ਉਹ ਹਲੇ ਪ੍ਰੋਵਾਈਡ ਕਰਵਾਉਣਗੇ। ਜਿਵੇਂ ਅੱਜ ਪਹਿਲਾ ਦਿਨ ਹੈ ਤਾਂ ਕਰਕੇ ਥੋੜ੍ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਸਰ, ਇਸ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਕੁ ਬੱਸਾਂ ਦੀ ਜਿਹੜੀ ਆ ਆਉਣ ਜਾਣ ਦੀ ਸ਼ੁਰੂਆਤ ਕੀਤੀ ਗਈ ਹੈ?
ਬੜੇ ਕਾਊਂਟਰ ਸਾਰੇ ਆ ਗਏ ਉਰੇ ਜੀ, ਦਿੱਲੀ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਹੈ ਨਾ, ਸਾਰੇ ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਸਾਰੇ ਕਾਊਂਟਰ ਉਰੀ ਨੇ।
ਜੀ। ਸੋ thank you sir ਤੁਹਾਡਾ ਬਹੁਤ ਬਹੁਤ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ। ਸੋ ਦੋਸਤੋ, ਮੇਰੇ ਨਾਲ ਹੁਣ ਸਟੂਡੈਂਟਸ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਹੁਣ ਤੱਕ ਕਿੰਨੀ ਕੁ ਮੁਸ਼ਕਲ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸਟੂਡੈਂਟ ਹੋ, ਤੁਹਾਨੂੰ ਅੱਜ ਦੇ ਸਫ਼ਰ 'ਚ, ਕਿਉਂਕਿ ਅੱਜ ਪਹਿਲਾ ਦਿਨ ਹੈ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆਈ ਹੈ?
ਬੜੀ ਮੁਸ਼ਕਿਲ ਆਈ ਹੈ ਸਾਨੂੰ, ਆਉਣ ਜਾਣ ਦੀ ਬੜੀ ਦਿੱਕਤ ਹੈ ਸਾਡੇ ਮਹਿੰਦਰਾ ਕਾਲਜ। ਪਹਿਲਾਂ ਉੱਥੇ ਸਰਕਾਰੀ ਬੱਸਾਂ ਲੱਗਦੀ, ਅਸੀਂ ਕਿਰਾਇਆ ਲੈ ਕੇ ਜਾਂਦੇ, ਹੁਣ ਸਭ ਤੋਂ ਵੱਧ ਦਿੱਕਤ ਆਉਂਦੀ ਹੈ। ਪਰ ਵੈਸੇ ਸੋਹਣਾ ਇਹ ਮਾਹੌਲ, ਨਵੇਂ ਨਵੇਂ ਉਹ ਆ, ਵੈਸੇ ਵਧੀਆ ਲੱਗ ਰਿਹਾ ਸਾਨੂੰ।
ਤੁਸੀਂ ਚਾਹੁੰਦੇ ਸੀ ਕਿ ਬੱਸ ਸਟੈਂਡ ਇੱਕ ਇਦਾਂ ਦਾ ਹੋਵੇ ਜੋ ਏਅਰਪੋਰਟ ਦੀ ਦਿੱਖ ਦੇਵੇ?
ਹਾਂ ਜੀ, ਸਾਨੂੰ ਵੈਸੇ ਵਧੀਆ ਤਾਂ ਹੈ ਮਾਹੌਲ, ਪਰ ਸਾਨੂੰ ਪਹਿਲੀ ਵਾਰ ਤਾਂ ਦਿੱਕਤ ਆਈ ਹੈ ਨਵੇਂ ਨਵੇਂ ਮਾਹੌਲ
ਪਰ ਆਉਣ ਜਾਣ 'ਚ ਦਿੱਕਤ ਆ ਰਹੀ ਹੈ। ਸੋ ਦੋਸਤੋ, ਮੇਰੇ ਨਾਲ ਹੁਣ ਇੱਕ ਸਟੂਡੈਂਟ ਮੌਜੂਦ ਹੈ, ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਮੈਮ, ਤੁਹਾਡਾ ਕੀ ਹਾਲ ਚਾਲ ਹੈ?
ਵਧੀਆ, ਤੁਸੀਂ ਦੱਸੋ ਜੀ।
ਅਸੀਂ ਬਹੁਤ ਵਧੀਆ। ਅੱਛਾ ਮੈਮ, ਅੱਜ ਜਿਹੜਾ ਬੱਸ ਸਟੈਂਡ ਦੀ ਇੱਥੇ ਸ਼ੁਰੂਆਤ ਕੀਤੀ ਗਈ ਹੈ, ਤੁਹਾਨੂੰ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਨਵੇਂ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਕੁ ਦਿੱਕਤਾਂ ਆਈਆਂ ਨੇ?
ਮਤਲਬ ਜ਼ਿਆਦਾ ਨਹੀਂ ਹੈਗੀ, ਬਟ ਥੋੜ੍ਹਾ ਵੀ ਬਸ ਹੀ। ਮਤਲਬ ਪਹਿਲਾਂ ਉੱਧਰਲਾ ਬੱਸ ਸਟੈਂਡ ਸਾਨੂੰ ਨੇੜੇ ਪੈਂਦਾ ਸੀਗਾ, ਹੁਣ ਅਸੀਂ ਪਹਿਲਾਂ ਇੱਥੇ ਉਤਰਦੇ, ਫਿਰ ਉੱਧਰ ਜਾਂਦੇ ਹਾਂ ਕਿਰਾਇਆ ਲਾ ਕੇ, ਅਤੇ ਫਿਰ ਸਾਨੂੰ ਇੱਧਰ ਕਿਰਾਇਆ ਲਾ ਕੇ ਆਉਣਾ ਪੈਂਦਾ, ਸਾਡਾ ਡਬਲ ਕਿਰਾਇਆ ਲੱਗਦਾ। ਸੋ ਸਾਨੂੰ ਉਹ ਜ਼ਿਆਦਾ ਈਜ਼ੀ ਸੀਗਾ ਬੱਸ ਸਟੈਂਡ। ਹਾਂਜੀ।
ਅੱਛਾ, ਜੇ ਇਹਦੇ ਵਿੱਚ ਹੋਰ ਸਹੂਲਤਾਂ ਕੀਤੀਆਂ ਜਾਣ ਤਾਂ ਫਿਰ ਤੁਹਾਨੂੰ ਇਹ ਈਜ਼ੀ ਲੱਗੂਗਾ ਕਿ ਫਿਰ ਵੀ ਤੁਹਾਨੂੰ ਦੂਰ ਹੀ ਪਊਗਾ? ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀਆਂ ਲੋਕਲ ਬੱਸਾਂ ਨੇ ਉਹ ਪੁਰਾਣੇ ਬੱਸ ਸਟੈਂਡ ਤੇ ਰਹਿਣ ਤੇ ਜਿਹੜੀਆਂ ਦੂਰ ਦੇ ਰੂਟ ਦੀਆਂ ਨੇ ਉਹ ਇੱਧਰ ਆਉਣ?
ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਵੀ ਲੋਕਲ ਵਾਲੀਆਂ ਤਾਂ ਉੱਧਰ ਹੀ ਚੱਲ ਜਾਣ, ਕਿਉਂਕਿ ਸਾਨੂੰ ਮੇਰਾ ਕਾਲਜ ਵੀ ਉੱਧਰ ਹੈ, ਸਾਨੂੰ ਉਹ ਵੀ ਨੇੜੇ ਪੈਂਦਾ ਆ ਅਤੇ ਮਤਲਬ ਕਿਰਾਇਆ ਵੀ ਉੱਧਰ ਘੱਟ ਹੀ ਲੱਗਦਾ। ਸਾਨੂੰ ਹੁਣ ਇੱਥੋਂ ਕਿਰਾਇਆ ਲਾਉਣਾ ਪੈਂਦਾ, ਉੱਧਰ ਜਾਣਾ ਪੈਂਦਾ, ਫਿਰ ਇੱਧਰ ਆਉਣਾ ਪੈਂਦਾ। ਧੁੱਪ ਵੈਸੇ ਵੀ ਬਹੁਤ, ਮੌਸਮ ਵੀ ਜ਼ਿਆਦਾ ਔਖਾ ਹੀ ਹੈ, ਤਾਂ ਫਿਰ ਬਹੁਤ ਦਿੱਕਤ ਆਉਂਦੀ ਹੈ।
Thank you ma'am so much. ਦੋਸਤੋ, ਮੇਰੇ ਨਾਲ ਹੁਣ ਆਟੋ ਚਾਲਕ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜੀ ਬੱਸ ਸਰਵਿਸ ਇੱਥੋਂ ਸਟਾਰਟ ਹੋਈ ਆ, ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਇੱਥੇ ਬੱਸ ਸੁਵਿਧਾ ਜਿਹੜੀ ਹੈ ਸਟਾਰਟ ਕੀਤੀ ਗਈ ਹੈ।
ਹਾਂਜੀ।
ਲੋਕਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਜਿਹੜੇ ਆਟੋ ਚਾਲਕ ਨੇ ਉਹਨਾਂ ਨੇ ਆਪਣਾ ਡਬਲ ਕਿਰਾਇਆ ਕਰ ਦਿੱਤਾ, ਕੀ ਇਹ ਗੱਲ ਸੱਚ ਹੈ?
ਮੈਡਮ ਜੀ ਦੇਖੋ, ਜਿੱਥੇ ਤੱਕ ਹੈ ਕਿ ਸੱਚ ਹੈ, ਲੋਕ ਆਪਣੀ ਜਗ੍ਹਾ ਤੇ ਸੱਚੇ ਨੇਗੇ, ਪਰ ਆਟੋ ਚਾਲਕ ਨਜਾਇਜ਼ ਕੋਈ ਵੀ ਕਿਸੇ ਤੋਂ ਕੋਈ ਕਿਰਾਇਆ ਨਹੀਂ ਲੈ ਰਹੇ। ਕਿ ਜਿੱਥੇ ਤੋਂ ਜਿਵੇਂ 20 ਰੁਪਏ ਸਵਾਰੀ ਪਹਿਲਾਂ ਚੱਲ ਰਹੀ ਸੀਗੀ, ਅਗਰ ਡਬਲ ਰੂਟ ਹੋ ਜਾਂਦਾ ਹੈ, ਜਿਸ ਤਰ੍ਹਾਂ ਰਜਿੰਦਰਾ ਜਾ ਰਹੇ ਨੇ ਜਾਂ ਮਹਿੰਦਰਾ ਕਾਲਜ ਵਾਇਆ ਰੂਟ ਸੁੱਲਰ, ਕੋਈ ਵੀ ਪਟਿਆਲੇ ਸ਼ਹਿਰ ਦਾ ਅਗਰ ਰੂਟ ਜਾ ਰਹੇ ਨੇ ਤਾਂ 40 ਰੁਪਏ ਸਵਾਰੀ ਉਹ ਦੇ ਰਹੇ ਨੇ।
ਸਰ, ਤੁਹਾਨੂੰ ਨਹੀਂ ਲੱਗਦਾ ਹੈ ਕਿ ਇਹ ਆਮ ਸਟੂਡੈਂਟਸ ਦੇ ਉੱਪਰ ਜ਼ਿਆਦਾ ਬੋਝ ਹੈ?
ਜ਼ਿਆਦਾ ਹੈ। ਜੇ ਅਗਰ ਮੈਡਮ ਜੀ ਇਸ ਤਰ੍ਹਾਂ ਹੈ ਕਿ ਅਗਰ ਇਹ ਜ਼ਿਆਦਾ ਲੱਗ ਰਿਹਾ ਹੈ, ਇਹ ਸਿੰਗਲ ਸਪੈਸ਼ਲ ਸਵਾਰੀ ਵਾਸਤੇ ਹੈ, ਮਿਨੀਮਮ ਬਣਾ ਕੇ ਜੋ ਵੀ ਅੱਜ ਫਸਟ ਡੇ ਸੀ ਇਸ ਲਈ ਮਾੜੀ ਜੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ। ਸੈਕਿੰਡ ਪਰਸਨ ਲਈ ਅਗਲੇ ਦਿਨ ਤੋਂ ਕੋਈ ਨਾ ਕੋਈ ਸੈਟਿੰਗ ਹੋ ਜਾਣੀ ਹੈ, ਕੋਈ ਐਸੀ ਗੱਲ ਨਹੀਂ। ਦੂਜੇ ਲੋਕਾਂ ਦੇ ਉਸਤੇ ਸਟੂਡੈਂਟਾਂ ਤੇ ਅਸੀਂ ਖੁਦ ਆਪ ਵੀ ਨਹੀਂ ਬੋਝ ਪਾਉਣਾ ਚਾਹੁੰਦੇ, ਉਹ ਤਾਂ ਖੁਦ ਸਟੱਡੀ ਕਰ ਰਹੇ ਨੇ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੈਡਮ ਹੁਣੇ ਸਵਾਰੀ ਲੈ ਕੇ ਆਇਆ ਜੀ, ਮੈਂ ਲੀਲਾ ਭਵਨ ਤੋਂ ਜੀ 20 ਰੁਪਏ ਸਵਾਰੀ ਲੈ ਕੇ ਆਇਆ ਜੀ। ਮੈਂ ਉਹਨਾਂ ਦੀ ਮਜਬੂਰੀ ਸਮਝਦਾ ਜੀ, ਉਹ ਸਕੂਲ ਛਾਤਰ ਹੈ, ਉਹ ਕਿਵੇਂ ਦੇਣਗੇ ਜੀ 40 ਰੁਪਏ ਜੀ। ਮੈਂ ਹੁਣੇ 4 ਸਵਾਰੀ ਲੈ ਕੇ ਆਇਆ ਜੀ, 20 ਰੁਪਏ 'ਚ ਲਿਆਇਆ ਤੇ 20 'ਚ ਲੈ ਕੇ ਗਿਆ ਜੀ ਮੈਂ ਬੱਸ ਸਟੈਂਡ ਦੀ ਤੇ ਲੀਲਾ ਭਵਨ ਦੀ ਜੀ, ਕਿਉਂਕਿ ਅਸੀਂ ਵੀ ਪੜ੍ਹੇ ਲਿਖੇ ਹਾਂ, ਸਾਨੂੰ ਵੀ ਪਤਾ ਹੈ ਜੀ ਸਵਾਰੀ ਵੀਰ 40 ਨਹੀਂ ਦੇ ਸਕਦੀ ਜੀ, ਮਜਬੂਰੀ ਹੈ ਜੀ, ਬੱਚੇ ਹੈ ਉਹ ਕਿੱਥੋਂ ਲੈਣਗੇ ਜੀ 40 ਰੁਪਏ। ਮੈਂ 20 ਰੁਪਏ ਸਵਾਰੀ ਲੀਲਾ ਭਵਨ ਤੋਂ ਲਿਆਇਆ ਜੀ, ਹੁਣ ਜਾਵਾਂਗਾ ਬੱਸ ਸਟੈਂਡ ਤੱਕ 20 ਰੁਪਏ ਲੇਵਾਂਗਾ ਜੀ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਆਟੋ ਚਾਲਕ ਕਈ ਕਹਿੰਦੇ ਹੈ ਕਿ ਅਸੀਂ ਸਿਰਫ ਜਿਹੜੀ ਸਵਾਰੀ ਬਣਦੀ ਹੈ ਅਸੀਂ ਉਹੀ ਲੈਂਦੇ ਹਾਂ, ਪਰ ਹਾਂ ਇਹ ਨਹੀਂ ਕਹਿ ਸਕਦੇ ਕਿ ਸਾਰਾ ਆਟੋ ਚਾਲਕ 20 ਰੁਪਏ ਹੀ ਸਵਾਰੀ ਲੈਂਦੇ ਹੋਣ, ਕੁਝ ਕੁਝ ਆਟੋ ਚਾਲਕ ਜਿਹੜੇ ਆ ਡਬਲ ਵੀ ਕਰਦੇ ਹੋਣਗੇ। ਕਿਉਂਕਿ ਆਮ ਜਨਤਾ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਆਉਣ ਜਾਣ 'ਚ ਦਿੱਕਤ ਹੋ ਰਹੀ ਹੈ, ਕਿਉਂਕਿ ਇਹ ਜਿਹੜਾ ਪਟਿਆਲਾ ਸਾਨੂੰ ਸੈਂਟਰ ਦੇ ਵਿੱਚ ਪੈਂਦਾ ਸੀ, ਪਰ ਇਹ ਰਾਜਪੁਰਾ ਸਰਹੰਦ ਰੋਡ ਤੋਂ ਸਾਨੂੰ ਬਿਲਕੁਲ ਬਾਹਰ ਪੈਂਦਾ ਹੈ, ਜਿਸ ਕਰਕੇ ਸਾਨੂੰ ਦਿੱਕਤ ਆਉਂਦੀ ਹੈ ਕਿਉਂਕਿ ਸਾਡਾ ਡਬਲ ਕਿਰਾਇਆ ਲੱਗਦਾ ਹੈ। ਸੋ ਇਹਦੇ ਵਿੱਚ ਸਰਕਾਰ ਹੁਣ ਕੀ ਹੱਲ ਕਰੇਗੀ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।